ਇੰਸਟਾਗ੍ਰਾਮ ਤੇ ਖਿੜਖਿੜ ਹੱਸਣ ਵਾਲੀ ਨੇਹਾ ਨਾਲ ਆਖਿਰ ਕੀ ਹੋਇਆ? ਸੋਸ਼ਲ ਮੀਡੀਆ ਉੱਤੇ ਨੇਹਾ ਦੀਆਂ ਦੋ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਪਹਿਲੀ ਵੀਡੀਓ ਵਿੱਚ ਉਹ ਆਪਣੇ ਵਿਆਹ ਲਈ ਤਿਆਰ ਹੋਈ ਨਜ਼ਰ ਆ ਰਹੀ ਹੈ ਅਤੇ ਬਹੁਤ ਖੁਸ਼ ਹੈ। ਦੂਜੀ ਵੀਡੀਓ ਵਿਆਹ ਦੇ 5 ਮਹੀਨੇ ਬਾਅਦ ਦੀ, ਜਿੱਥੇ ਉਹ ਬਿਸਤਰੇ ਉੱਤੇ ਬੇਸੁੱਧ ਪਈ ਹੈ ਅਤੇ ਆਪਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਕਿਵੇਂ ਉਸ ਦੀਆਂ ਖੁਸ਼ੀਆਂ ਮੌਤ ਵਿੱਚ ਤਬਦੀਲ ਹੋ ਗਈਆਂ? ਜਿਸ ਪਤੀ ਬਾਰੇ ਉਹ ਖੁਸ਼ ਹੋ ਕੇ ਗੱਲਾਂ ਕਰ ਰਹੀ ਹੈ, ਕਿਵੇਂ ਉਹੀ ਉਸ ਦੀ ਜਾਨ ਦਾ ਦੁਸ਼ਮਣ ਬਣ ਗਿਆ? ਨੇਹਾ ਦੀ ਮਾਂ ਡੂੰਘੇ ਸਦਮੇ ਵਿੱਚ ਹੈ। ਭਰਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ। ਇੱਥੋਂ ਤੱਕ ਕਿ ਨੇਹਾ ਦਾ ਵਕੀਲ, ਜਿਸ ਨੇ ਸਾਰਾ ਮੰਜ਼ਰ ਵੇਖਿਆ, ਉਹ ਵੀ ਭੁੱਬਾ ਮਾਰ ਰੋ ਰਿਹਾ ਹੈ।
ਇੰਨਾ ਧੱਕਾ ਕੀਤਾ ਜੀ ਉਹਨਾਂ ਨੇ। ਭੈਣ ਮੇਰੀ ਪਾਗਲ ਹੋਈ ਫਿਰਦੀ ਜੀ।
ਸਾਡੀ ਭੈਣ ਕਿਵੇਂ ਤੜਫਦੀ ਸੀਗੀ, ਉਹ ਜਦ ਸਾਡੀ ਭੈਣ ਨੂੰ ਪਤਾ ਜਾਂ ਸਾਨੂੰ ਪਤਾ ਸਰ।
ਇਨਸਾਫ ਲੈਣ ਵਾਸਤੇ ਜੇਕਰ ਡੈੱਡ ਬੋਡੀਆਂ ਸੜਕਾਂ ਪਰ ਰੱਖਣੀਆਂ ਹੋਵੇ, ਕਿੱਧਰ ਜਾ ਰਹੇ ਇਨਸਾਫ? ਕੁੜੀ ਦੀ ਜਿਹੜੀ ਬੋਡੀ ਚੋਂ ਜ਼ਹਿਰ ਨਿਕਲਿਆ, ਉਹ ਅਰਾਊਂਡ ਬੋਤਲ ਡੇਢ ਬੋਤਲ ਦੇ ਅਰਾਊਂਡ ਨਿਕਲੀ ਹੈ। ਪੀਜੀਆਈ ਦੇ ਵਿੱਚ ਕੋਈ ਲੜਕੇ ਦੇ ਪਰਿਵਾਰ ਕੋਈ ਨਹੀਂ ਪੁੱਜਿਆ ਹੈ ਨਾ। ਉਸ ਤੋਂ ਬਾਅਦ ਇਹਨਾਂ ਨੂੰ ਧਮਕੀ ਦਿੰਦੇ, ਜੋ ਕਰਨਾ ਤੁਸੀਂ ਕਰ ਲਓ।
ਸ੍ਰੀ ਅਨੰਦਪੁਰ ਸਾਹਿਬ ਦੀ ਨੇਹਾ ਵੈਸੇ ਤਾਂ ਹਿੰਦੂ ਪਰਿਵਾਰ ਚੋਂ ਹੈ, ਪਰ ਉਸ ਦੀ ਆਸਥਾ ਸਿੱਖੀ ਨਾਲ ਬਹੁਤ ਜ਼ਿਆਦਾ ਸੀ। ਇਹੀ ਕਾਰਨ ਸੀ ਕਿ ਉਸਨੇ ਅੰਮ੍ਰਿਤ ਛਕਿਆ ਤੇ ਗੁਰੂ ਦੀ ਲਾਡਲੀ ਸਿੰਘਣੀ ਬਣੀ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ 'ਚ ਉਹ ਵੈਰਾਗ 'ਚ ਚਲੇ ਜਾਂਦੀ ਸੀ ਤੇ ਸਾਰਾ ਮਹੀਨਾ ਭੁੰਜੇ ਹੀ ਸੌਂਦੀ। ਉਸ ਦਾ ਵਿਆਹ ਹਿੰਦੂ ਲੜਕੇ ਨਾਲ ਮੁਕੱਰਰ ਹੋਇਆ। ਮੁੰਡੇ ਵਾਲਿਆਂ ਨੇ ਉਸ ਦੇ ਧਾਰਮਿਕ ਵਿਸ਼ਵਾਸਾਂ ਦੀ ਕਦਰ ਕਰਦੇ ਹੋਏ ਉਸ ਨੂੰ ਬਤੌਰ ਸਿੱਖ ਹੀ ਵਿਆਹਿਆ, ਪਰ ਵਿਆਹ ਦੇ ਕੁਝ ਸਮੇਂ ਬਾਅਦ ਹੀ ਉਹਨਾਂ ਨੇ ਨੇਹਾ ਨੂੰ ਕਦੀ ਮੀਟ, ਕਦੇ ਆਂਡਾ ਬਣਾਉਣ ਲਈ ਕਹਿਣਾ ਤੇ ਕਦੇ ਨਿਤਨੇਮ ਨਾ ਕਰਨ ਦੇਣਾ। ਨੇਹਾ ਦੇ ਭਰਾ ਦੀ ਮੰਨੀਏ ਤਾਂ ਜਿਸ ਦਿਨ ਉਹਨਾਂ ਨੂੰ ਨੇਹਾ ਦੇ ਸਹੁਰਿਆਂ ਦਾ ਫੋਨ ਆਇਆ ਤਾਂ ਉਦੋਂ ਕਿਸੇ ਡੂੰਘੀ ਸਾਜ਼ਿਸ਼ ਦਾ ਅਹਿਸਾਸ ਹੋਇਆ ਸੀ।
ਤਾਂ ਨੇਹਾ ਦੇ ਭਰਾ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ, ਬਾਈ ਜੀ, ਹੋਇਆ ਕੀ ਅਸਲ ਦੇ ਵਿੱਚ, ਕਹਾਣੀ ਕੀ ਆ? ਕਿਉਂਕਿ ਹਰ ਬੰਦਾ ਇਸ ਸਮੇਂ ਉਸਦੀ ਵੀਡੀਓ ਜ਼ਰੂਰ ਦੇਖ ਰਿਹਾ, ਦੁਖੀ ਵੀ ਹੈ, ਉਹਦੇ ਮਨ 'ਚ ਸਵਾਲ ਵੀ ਹੈ ਵੀ ਅਸਲ ਦੇ ਵਿੱਚ ਜਿਹੜੀ ਕੁੜੀ ਇੰਨੀ ਖੁਸ਼ ਸੀਗੀ, ਜਿਹਦੇ ਸੁਪਨੇ ਬੜੇ ਵੱਡੇ ਸੀ, ਉਹਦੇ ਨਾਲ ਕੀ ਇਹੋ ਜਿਹਾ ਭਾਣਾ ਵਾਪਰ ਗਿਆ, 5 ਮਹੀਨਿਆਂ ਦੇ ਵਿੱਚ ਹੀ ਉਸਦੀ ਮੌਤ ਹੋ ਗਈ।
ਸਾਨੂੰ 19 ਤਰੀਕ ਨੂੰ ਰਾਤ ਨੂੰ 8 ਵਜੇ ਫੋਨ ਆਇਆ ਕਿ ਨੇਹਾ ਦੀ ਜਿਹੜੀ ਤਬੀਅਤ ਹੈ ਉਹ ਥੋੜ੍ਹੀ ਖਰਾਬ ਹੋ ਗਈ ਹੈ, ਕਿ ਤੁਸੀਂ ਆਓ ਅਤੇ ਆ ਕੇ ਉਹਨੂੰ ਦੇਖ ਲਓ ਅਤੇ ਮਿਲ ਲਓ ਅਤੇ ਉਹਨੂੰ ਲੈ ਜਾਓ। ਇਹ ਉਹਨਾਂ ਦੇ ਤਾਇਆ ਜੀ, ਮੁੰਡੇ ਦੇ ਤਾਇਆ ਜੀ ਵੱਲੋਂ ਸਾਨੂੰ ਫੋਨ ਆਉਂਦਾ ਹੈ। ਅਤੇ ਉਸ ਤੋਂ ਬਾਅਦ ਮੈਂ ਆਪਣੇ ਘਰੋਂ ਆਪਣੇ ਡੈਡੀ, ਆਪਣੇ ਭਰਾ ਨੂੰ ਇੱਥੋਂ, ਮਾਤਾ ਜੀ ਉਹਨਾਂ ਨੂੰ ਭੇਜ ਦਿੰਦਾ ਹੈ ਉੱਥੇ ਲੈਣ ਵਾਸਤੇ। ਅਤੇ ਸਾਨੂੰ ਇੱਦਾਂ ਲੱਗਦਾ ਕਿ ਕੋਈ ਜ਼ਿਆਦਾ ਗੱਲ ਨਹੀਂ ਹੋਈ ਹੋਵੇਗੀ, ਕਿਉਂਕਿ ਉਹਨਾਂ ਨੇ ਦੱਸਿਆ ਕਿ ਕੱਲ੍ਹ ਦਾ ਇਹਨੂੰ ਕੁਛ ਹੋ ਰਿਹਾ ਸੀਗਾ, ਕੱਲ੍ਹ ਦਾ ਕੁਛ ਹੋ ਰਿਹਾ ਤਾਂ ਥੋੜ੍ਹਾ ਬਹੁਤ ਹੋਏਗਾ।
ਅਤੇ ਉਸ ਤੋਂ ਬਾਅਦ ਜਿੱਦਾਂ ਹੀ ਸਾਡੀ ਫੈਮਿਲੀ ਉੱਥੇ ਜਾ ਕੇ ਪਹੁੰਚਦੀ ਹੈ ਅਤੇ ਉਹ ਨੇਹਾ ਨੂੰ ਪੂਰਾ ਬੈੱਡ 'ਤੇ ਉਹ ਪਈ ਹੋਈ ਸੀ, ਪੂਰਾ ਇਕੱਲੀ ਪਈ ਹੋਈ ਸੀ ਅਤੇ ਉਹ ਪੂਰੀ ਇੱਦਾਂ ਸੀ ਬਿਲਕੁਲ ਬੇਹੋਸ਼, ਕੁਛ ਨਾ ਬੋਲਣ ਦੀ ਹਾਲਤ ਵਿੱਚ, ਜੋ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੋਵੇਗਾ। ਅਤੇ ਉਸ ਟਾਈਮ ਉਹਦਾ ਲੈਟਰਿੰਗ ਬਾਥਰੂਮ ਸਭ ਕੁਛ ਉਹਦੇ ਉੱਤੇ ਹੋਇਆ ਸੀ ਅਤੇ ਉਹ ਇੰਨੇ ਕਾਫਰ ਲੋਕ ਸੀ, ਉਹਨਾਂ ਨੇ ਬੈੱਡ ਦੇ ਥੱਲੇ ਸ਼ੀਟ ਵਿਛਾਈ ਹੋਈ ਸੀ ਕਿ ਸਾਡਾ ਬੈੱਡ ਗੰਦਾ ਨਾ ਹੋਵੇ ਜਾਂ ਸਾਡੀ ਚਾਦਰ।
ਸ਼ੀਟ ਵਿਛਾਈ ਸੀ ਸਪੈਸ਼ਲ।
ਹਾਂਜੀ, ਸ਼ੀਟ ਵਿਛਾਈ ਹੋਈ ਸੀ ਕਿ ਸਾਡੀ ਚਾਦਰ ਜਾਂ ਬੈੱਡ ਸਾਡਾ ਖਰਾਬ ਨਾ ਹੋਵੇ।
ਹਾਂਜੀ, ਸ਼ੀਟਸ ਵਿੱਚ।
ਬਸ ਅਸੀਂ ਦੇਖਿਆ ਨੇਹਾ ਦੇ ਪੰਜੋ ਕਕਾਰ ਖੋਲ੍ਹ ਕੇ ਰੱਖੇ ਹੋਏ ਸੀ ਉਹਨਾਂ ਨੇ ਸਾਈਡ 'ਤੇ, ਉਹਦਾ ਕਛਹਿਰਾ ਵੀ ਖੋਲ੍ਹਿਆ ਹੋਇਆ ਸੀ ਸਭ ਕੁਛ। ਅਤੇ ਉਹ ਸਾਰੇ ਮੈਂਬਰ ਇੱਕ ਅਲੱਗ ਕਮਰੇ ਵਿੱਚ ਬੈਠ ਕੇ ਆਪਸ ਵਿੱਚ ਆਪਣੀ ਕੋਈ ਸਲਾਹ ਕਰ ਰਹੇ ਸੀ ਕਿ ਅਸੀਂ ਕਿਆ ਕਰਨਾ, ਕਿਆ ਨਹੀਂ ਕਰਨਾ।
ਇੱਕ ਪਾਸੇ ਨੇਹਾ ਜ਼ਿੰਦਗੀ ਦੀ ਜੰਗ ਲੜ ਰਹੀ ਸੀ ਤਾਂ ਦੂਜੇ ਪਾਸੇ ਉਹਦਾ ਸਹੁਰਾ ਪਰਿਵਾਰ ਕਾਨੂੰਨ ਦੇ ਡਰੋਂ ਸਕੀਮਾਂ ਘੜ ਰਿਹਾ ਸੀ। ਹੱਦ ਤਾਂ ਉੱਥੋਂ ਦੇ ਇੱਕ ਲੋਕਲ ਲੀਡਰ ਨੇ ਲਾ ਦਿੱਤੀ।
ਜਦੋਂ ਅਸੀਂ ਜਾ ਕੇ ਉੱਥੇ ਭਾਵੁਕ ਹੋ ਗਏ, ਅਸੀਂ ਉੱਥੇ ਰੋਣ ਲੱਗ ਗਏ ਅਤੇ ਉਸ ਤੋਂ ਬਾਅਦ ਅਸੀਂ ਇੱਕਦਮ ਲੜਕੀ ਨੂੰ ਚੱਕਿਆ ਅਤੇ ਚੱਕ ਕੇ ਉਹਨੂੰ ਕਿਸੇ ਹੋਸਪਿਟਲ ਵੱਲ ਜਾਣ ਬਾਰੇ ਸੋਚਿਆ ਤਾਂ ਲੜਕੇ ਪਰਿਵਾਰ ਵੱਲੋਂ ਅਤੇ ਉਹਨਾਂ ਦੇ ਉੱਥੇ ਪ੍ਰਧਾਨ ਉਹਨਾਂ ਵੱਲੋਂ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਕਿ ਜੇ ਤੁਸੀਂ ਆਪਣੀ ਕੁੜੀ ਲੈ ਕੇ ਜਾਣੀ ਹੈ, ਪਹਿਲੇ ਸਾਡੇ ਨਾਲ ਇੱਥੇ ਗੱਲ ਕਰੋ, ਫਿਰ ਅਸੀਂ ਤੁਹਾਡੀ ਕੁੜੀ ਭੇਜਾਂਗੇ। ਅਤੇ ਨੇਹਾ ਦਾ ਜੋ ਉਹਨੂੰ ਸਾਹ ਬਿਲਕੁਲ ਵੀ ਨਹੀਂ ਆ ਰਿਹਾ ਸੀ ਉੱਥੇ। ਮੇਰੇ ਭਰਾ ਹਰਪ੍ਰੀਤ ਨੇ ਉੱਥੇ ਉਹਨੂੰ ਥੋੜ੍ਹਾ ਉਹਦੀ ਛਾਤੀ 'ਤੇ ਦਬਾਇਆ, ਥੋੜ੍ਹਾ ਉਹਨੂੰ ਚੈੱਕ ਕੀਤਾ ਕਿ ਇਹਨੂੰ ਸਾਹ ਲੈ ਰਹੀ ਹੈ ਕਿ ਨਹੀਂ ਲੈ ਰਹੀ ਹੈ। ਫਿਰ ਉਹਨੇ ਇੱਕ ਸਾਹ ਲਿਆ ਅਤੇ ਉਹਨੇ ਥੋੜ੍ਹੀਆਂ ਅੱਖਾਂ ਘੁਮਾਈਆਂ ਅਤੇ ਸਾਨੂੰ ਲੱਗਿਆ ਕਿ ਹਜੇ ਇਹਦੇ ਅੰਦਰ ਪ੍ਰਾਣ ਬਚੇ ਹੋਏ ਨੇ। ਅਸੀਂ ਉਹਨੂੰ ਉੱਥੋਂ ਲੈ ਕੇ ਸਿੱਧਾ ਹੀ ਨਿਕਲਣ ਲੱਗੇ ਅਤੇ ਉਹ ਸਾਡੇ ਗੱਡੀ ਅੱਗੇ ਆ ਕੇ ਰੋਕ ਰਹੇ ਸੀ ਸਾਨੂੰ ਕਿ ਅਸੀਂ ਕੁੜੀ ਤਦ ਭੇਜਾਂਗੇ ਜਦ ਤੁਸੀਂ ਸਾਡੇ ਨਾਲ ਉਰੇ ਗੱਲ ਕਰ ਲਓਗੇ ਅਤੇ ਤੁਸੀਂ ਇੱਦਾਂ ਕਹੋ ਕਿ ਅਸੀਂ ਆਪਣੀ ਕੁੜੀ ਠੀਕ ਠਾਕ ਬਿਲਕੁਲ ਠੀਕ ਲੈ ਕੇ ਜਾ ਰਹੇ ਹੋ। ਅਸਲ ਵਿੱਚ ਉਹਨਾਂ ਦਾ ਇਹ ਸੀ ਕਿ ਇਹ ਕੁੜੀ ਇੱਥੇ ਹੀ ਖਤਮ ਹੋ ਜੇ, ਇਹਨਾਂ ਦੇ ਹੱਥਾਂ 'ਚ ਖਤਮ ਹੋ ਜੇ, ਕਿ ਅਸੀਂ ਬਾਅਦ ਵਿੱਚ ਇਹ ਕਹਿ ਸਕੀਏ ਕਿ ਕੁੜੀ ਇਹਨਾਂ ਦੇ ਕੋਲ ਸੀ, ਇਹਨਾਂ ਦੇ ਕੋਲ ਖਤਮ ਹੋਈ ਹੈ, ਕਿ ਇਹ ਕੁੜੀ ਬਚ ਨਾ ਜਾਵੇ, ਸਾਡੇ ਖਿਲਾਫ ਕੋਈ ਗੱਲ ਨਾ ਕਰਦੇ।
ਨੇਹਾ ਦੇ ਪਿਤਾ ਜੀ ਦੀ ਗੱਲ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਏਗੀ ਕਿ ਦੁਨੀਆ ਕਿੰਨੀ ਜ਼ਾਲਮ ਹੋ ਚੁੱਕੀ ਹੈ।
18 ਤਰੀਕ ਨੂੰ 9 ਵਜੇ ਉਹਨਾਂ ਦਾ ਮੈਸੇਜ ਆਇਆ। ਉਸ ਤੋਂ ਬਾਅਦ ਅਸੀਂ ਇੱਥੋਂ ਗਏ ਜੀ, ਵਿਚੋਲੇ ਨੂੰ ਨਾਲ ਲੈ ਗਏ, ਮੇਰਾ ਭਤੀਜਾ, ਘਰ ਵਾਲੀ ਤੇ ਮੇਰੀ ਭਰਜਾਈ, ਅਸੀਂ 6 ਵਿਅਕਤੀ ਇੱਥੋਂ ਗਏ। ਜਦੋਂ ਅਸੀਂ ਗਏ, ਜਾ ਕੇ ਉਹਨਾਂ ਦੇ ਘਰ ਜਾ ਕੇ ਜਦੋਂ ਇਹਨਾਂ ਪੰਜਾਂ ਨੇ ਅੰਦਰ ਵੜੇ, ਮੈਂ ਇਹਨਾਂ ਤੋਂ ਪਿੱਛੇ ਸੀ ਬੂਹੇ ਤੋਂ ਬਾਹਰ। ਇਹਨਾਂ ਨੇ ਦੇਖਿਆ, ਦੇਖ ਕੇ ਇਹਨਾਂ ਨੇ ਰਾੜਾਂ ਮਾਰ ਦਿੱਤੀਆਂ। ਰਾੜਾਂ ਮਾਰਨ ਤੋਂ ਬਾਅਦ ਮੈਂ ਸੋਚਿਆ ਵੀ ਸਾਡੀ ਬੇਟੀ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ। ਮੈਂ ਬਾਹਰ ਆ ਕੇ ਲੜਕਾ ਮੇਰਾ ਜਿਹੜਾ ਐਮਪੀ ਸੀ, ਐਮਪੀ ਵਿੱਚ ਕੰਮ ਕਰਦਾ ਕੰਪਨੀ 'ਚ, ਉਹਨੂੰ ਮੈਂ ਫੋਨ ਮਾਰਿਆ ਵੀ ਘਰ ਨੂੰ ਪਤਾ ਦੇ ਦਿਓ, ਜਲਦੀ ਤੋਂ ਜਲਦੀ ਕਰ ਦਿਓ ਆਪਣੇ ਗੁਆਂਢੀ ਅਤੇ ਰਿਸ਼ਤੇਦਾਰਾਂ ਨੂੰ ਵੀ ਨੇਹਾ ਜਿਹੜੀ ਹੈਗੀ ਉਹ 90% ਤਾਂ ਖਤਮ ਹੋਣੀ, ਜਿਹੜੇ ਰਾੜਾਂ ਮਾਰਦੇ ਆ 10% ਹੋ ਸਕਦਾ ਵੀ ਸਹੀ ਹੋਵੇ, ਪਰ ਅਸੀਂ ਲੈ ਕੇ ਆ ਰਹੇ ਨੇ।
ਉਸ ਵੇਲੇ ਮੈਨੂੰ ਜਿਹੜਾ ਦਾਰਾ ਨਾਮ ਦਾ ਉੱਥੇ ਪ੍ਰਧਾਨ ਹੈ, ਉਪ ਪ੍ਰਧਾਨ ਹੋਊਗਾ, ਉਹ ਰੋਕਦਾ ਬਾਂਹ ਤੋਂ ਫੜ ਕੇ ਕਿ ਸਾਡੇ ਨਾਲ ਤੂੰ ਗੱਲ ਕਰ, ਸਾਈਡ ਨੂੰ ਲਿਜਾਣਾ ਚਾਹੁੰਦਾ ਹੈ। ਪਰ ਮੈਂ ਉਸ ਨੂੰ ਕਿਹਾ ਕਿ ਮੈਨੂੰ ਇੱਕ ਵਾਰੀ ਆਪਣੇ ਲੜਕੇ ਨਾਲ ਗੱਲ ਕਰ ਲੈਣ ਦਿਓ, ਭਈ ਜਿਹੜੀ ਨੇਹਾ ਦੀ ਜ਼ਿੰਦਗੀ ਹੈ ਉਹ ਬਹੁਤ ਮਤਲਬ ਸਾਨੂੰ ਇਹ ਜੇ ਬਚ ਜਾਵੇ, ਮੇਰੇ ਇੱਕੋ ਇੱਕ ਬੇਟੀ ਹੈ। ਪਰ ਉਹ ਬਾਰ-ਬਾਰ ਮੈਨੂੰ ਕਹਿੰਦਾ ਹੈ ਕਿ ਮਤਲਬ ਤੂੰ ਸਾਡੇ ਨਾਲ ਗੱਲ ਕਰ। ਜਿੰਨਾਂ ਨੂੰ ਮੈਂ ਗੱਲ ਕਰਕੇ ਹਟਿਆ, ਇੰਨੇ ਟਾਈਮ ਵਿੱਚ ਮੇਰਾ ਭਤੀਜਾ ਤੇ ਸਾਡੇ ਮਿਸਿਜ ਨੇ, ਇਹਨਾਂ ਨੇ ਚੱਕ ਕੇ ਮੇਰੀ ਲੜਕੀ ਨੂੰ ਗੱਡੀ ਦੀ ਪਿਛਲੀ ਸੀਟ 'ਤੇ ਬਿਠਾ ਦਿੱਤਾ ਤੇ ਆਪ ਵੀ ਦੋਨੋਂ ਪਾਸੇ ਬੈਠ ਗਏ ਤੇ ਭਤੀਜਾ ਅਗਲੀ ਸੀਟ 'ਤੇ ਬੈਠਾ ਜੋ ਗੱਡੀ ਚਲਾਉਂਦਾ ਸੀ, ਉਸ ਦੇ ਨਾਲ ਵਿਚੋਲਾ, ਉਸ ਦੇ ਨਾਲ ਮੈਂ ਤੇ ਸਾਡੀ ਵਿਚੋਲਣ ਭੈਣ ਹੈ ਜਿਹੜੀ ਉਹ ਬਾਹਰ ਰਹਿ ਗਈ, ਉਹ ਵੀ ਅਸੀਂ ਚੁੱਕ ਕੇ ਅਗਲੀ ਸੀਟ 'ਤੇ ਅਸੀਂ ਤਿੰਨਾਂ ਨੇ ਆਪਣੇ ਉੱਪਰ ਲੰਬੀ ਪਾ ਲਈ। ਅਸੀਂ ਅਗਲੀ ਸੀਟ 'ਤੇ ਚਾਰ ਮੈਂਬਰ ਬੈਠ ਕੇ ਗਏ ਤੇ ਸਾਨੂੰ ਗੱਡੀ ਨੂੰ ਰੋਕਦੇ ਸੀ ਵੀ ਗੱਲ ਕਰੇ ਤੋਂ ਬਿਨਾਂ ਨਹੀਂ ਜਾਣਾ। ਜੀ ਮੈਨੂੰ ਲੱਗਿਆ ਜੀ ਧੱਕਾ ਕੀਤਾ। ਉਸ ਦੇ ਮੋਢਿਆਂ 'ਤੇ ਆ ਮਤਲਬ ਦੋਨੋਂ ਡੋਲਿਆਂ 'ਤੇ ਪਕੜਿਆ ਹੋਇਆ ਸੀ, ਮਤਲਬ ਬਹੁਤ ਉਹਦੇ ਨਿਸ਼ਾਨ ਸੀ, ਜਿਸ ਨੂੰ ਕਿ ਜ਼ੋਰ ਨਾਲ ਮਜਬੂਰ ਕਰਕੇ ਮਤਲਬ ਉਹਨੂੰ ਜ਼ਹਿਰ ਦਿੱਤਾ ਗਿਆ। ਹਾਂ, ਤੇ ਉਹ ਤਿੰਨ ਉਂਗਲੀਆਂ ਉਹਨੇ ਪਰਮਾਰ ਦੇ ਖੜੀਆਂ ਕੀਤੀਆਂ ਜਦੋਂ ਉਹਦੇ ਟੀਕੇ ਲਾਏ।
ਨੇਹਾ ਦੇ ਮਾਮਾ ਜੀ ਨੂੰ ਦੋ ਵੱਡੇ ਦੁੱਖ ਨੇ। ਇੱਕ, ਨੇਹਾ ਇਸ ਦੁਨੀਆ 'ਚ ਨਹੀਂ ਰਹੀ। ਦੂਜਾ, ਉਹਨਾਂ ਦੀ ਭੈਣ ਯਾਨੀ ਨੇਹਾ ਦੀ ਮਾਂ ਜੋ ਡੂੰਘੇ ਸਦਮੇ 'ਚ ਹੈ। ਉਸ ਦੀਆਂ ਚੀਕਾਂ ਸੁਣ ਕੇ ਰੂਹ ਰੋਂਦੀ ਹੈ।
ਇਹਨਾਂ ਨੇ ਜਾਨ ਬੁੱਝ ਕੇ ਹੀ ਮਾਰੀ ਸਾਡੀ ਕੁੜੀ ਜੀ। ਉਹਨਾਂ ਨੇ ਧੱਕਾ ਪੂਰਾ ਕੀਤਾ ਜੀ ਉਹਨਾਂ ਨੇ। ਜਿਸ ਜਿਸ ਦਿਨ ਅਸੀਂ ਉਠਾ ਕੇ ਲੈ ਗਏ ਜੀ, ਉਹ ਜਾਣੀ ਕਿ ਮਰੀ ਮੁੱਕੀ ਨੂੰ ਉਠਾ ਕੇ ਲੈ ਗਏ ਸਰ। ਉਹ ਕਸਾਈ ਬੰਦੇ ਜੀ, ਉਹ ਪੰਜਾਂ ਛੇਆਂ ਨੇ ਉਹਨਾਂ ਨੇ ਪੂਰਾ ਧੱਕਾ ਕਰਕੇ ਜੀ ਉਹਨੂੰ ਮਾਰ ਕੇ ਸੁੱਟਿਆ ਜੀ ਉਹਨਾਂ ਨੇ। ਜੇ ਕੁੜੀ ਪੂਰੀ ਬੋਲਣ ਤੇ ਬੰਦ ਹੋ ਗਈ, ਜਦ ਸਾਨੂੰ ਫੋਨ ਕੀਤਾ ਜੀ ਉਹਨਾਂ ਨੇ, ਜਦ ਪੂਰੀ ਬੋਲਣ ਤੇ ਬੰਦ ਹੋ ਗਈ ਜੀ ਉਹ। ਜਦ ਕਿ ਸਾਨੂੰ ਫੋਨ ਨਹੀਂ ਕੀਤਾ ਜੀ ਉਹਨਾਂ ਨੇ, ਜਦ ਕਿ ਬੋਲਦੀ ਸੀ ਉਹਨੂੰ ਪਤਾ ਇਹਨੇ ਦੱਸ ਦੇਣਾ ਇਹਨਾਂ ਨੂੰ। ਜਦ ਪੂਰੀ ਬੋਲਣ ਤੇ ਬੰਦ ਹੋ ਗਈ, ਜਦ ਸਾਨੂੰ ਫੋਨ ਕੀਤਾ ਵੀ ਹੁਣ ਕਿਆ ਦੱਸਣਾ ਜੀ ਇਹਨੇ। ਇੰਨਾ ਧੱਕਾ ਕੀਤਾ ਸਾਡੀ ਕੁੜੀ ਨਾਲ ਜੀ, ਭਾਣਜੀ ਰਾਜੀ ਮੇਰੀ ਉਹ। ਇਹੋ ਜਿਹੇ ਕਾਫੀ ਬੰਦੇ ਮੈਂ ਪਹਿਲੀ ਵਾਰ ਦੇਖੇ ਸਰ। ਇਹ ਜਿਹੇ ਭੈਣ ਮੇਰੀ ਪਾਗਲ ਹੋਈ ਫਿਰਦੀ ਜੀ। ਉਹਨੇ ਸਟੰਟ ਪਏ ਜੀ, ਚਾਰ ਸਟੰਟ ਪਏ ਵੇ ਉਹਦੇ। ਉਹਦਾ ਕੋਈ ਪਤਾ ਨਹੀਂ ਕਿਸ ਟਾਈਮ ਉਹਨੂੰ। ਅਸੀਂ ਉਹਦੇ ਕਰਕੇ ਗਏ ਵੀ ਚੱਲ ਜੀ ਸ਼ਾਦੀ ਕਰ ਦਿੰਦੇ ਆ ਵੀ ਸਾਡੀ ਭੈਣ ਨੇ ਪਤਾ ਨਹੀਂ ਕਦ ਮਰ ਜਾਣਾ। ਇਹਨਾਂ ਭੈਣ ਮਰ ਜਾਂਦੀ, ਸਾਡੀ ਭਾਣਜੀ ਬਚ ਜਾਂਦੀ, ਸਾਨੂੰ ਕਿਆ ਪਤਾ ਇੱਕ ਸਾਈ ਟੱਕਰ ਨਹੀਂ ਸਾਨੂੰ ਜੀ।
ਦਰਿੰਦੇ ਪਹਿਲਾਂ ਹੀ ਸਾਜ਼ਿਸ਼ ਬਣਾ ਕੇ ਬੈਠੇ ਸੀ। ਉਹਨਾਂ ਨੂੰ ਪਤਾ ਸੀ ਕਿ ਜੇਕਰ ਨੇਹਾ ਦੀ ਸਿੱਖੀ ਨੂੰ ਠੇਸ ਪਹੁੰਚਾਵਾਂਗੇ ਤਾਂ ਕੁੜੀ ਵਾਲੇ ਮਜਬੂਰਨ ਦਾ'ਜ ਦੀ ਮੰਗ ਮੰਨਣਗੇ।
19 ਤਰੀਕ ਸ਼ਾਮ ਨੂੰ ਉਹਨਾਂ ਦਾ ਦੱਸਣ ਦਾ ਮਕਸਦ ਇਹੀ ਹੈ ਕਿ ਉਹਨਾਂ ਨੇ ਜ਼ਹਿਰ ਆਪ ਖਿਲਾਤਾ, ਕਿਉਂਕਿ 18 ਤਰੀਕ ਦਾ ਜ਼ਹਿਰ ਖਾਧਾ, ਸਾਨੂੰ 19 ਤਰੀਕ ਸ਼ਾਮ ਨੂੰ ਦੱਸ ਰਹੇ, ਤਾਂ ਇੱਥੋਂ ਸਿੱਧ ਹੁੰਦਾ ਹੈ ਕਿ ਉਹਨਾਂ ਨੇ ਜ਼ਹਿਰ ਆਪ ਖੁਦ ਖਿਲਾਇਆ।
ਇੱਕ ਦਿਨ ਬਾਅਦ ਦੱਸਿਆ।
ਇੱਕ ਦਿਨ ਬਾਅਦ ਚ ਦੱਸਿਆ ਸਰ। 18 ਤਰੀਕ ਦਾ ਖਾਧਾ ਵਾ, 19 ਤਰੀਕ ਸ਼ਾਮ ਨੂੰ ਸਾਨੂੰ ਦੱਸ ਰਹੇ, ਜਾ 36 ਘੰਟੇ ਬਾਅਦ ਸਾਨੂੰ ਦੱਸ ਰਹੇ, ਜਦ ਕਿ ਸਾਨੂੰ ਡਾਕਟਰਾਂ ਨੇ ਕਿਹਾ ਤਾ ਕਿ 24 ਘੰਟੇ ਦੇ ਅਗਰ ਅੰਦਰ ਤੁਸੀਂ ਆ ਜਾਂਦੇ ਤਾਂ ਸ਼ਾਇਦ ਮਰੀਜ਼ ਬਚ ਵੀ ਸਕਦਾ ਤਾ। ਸਾਨੂੰ ਉਹਨਾਂ ਨੇ ਮਤਲਬ ਬਚਣ ਵਾਲੀ ਤਾਂ ਉਹਦੀ ਕੋਈ ਛੱਡਿਆ ਹੀ ਨਹੀਂ ਸੀ ਉਹ 'ਚ।
ਮਤਲਬ ਜੇ ਜ਼ਹਿਰ ਖਾਧਾ ਵੀ ਹੈ ਜਾਂ ਜ਼ਹਿਰ, ਚਲੋ ਮੈਂ ਕਹਿੰਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਤੇ ਉਹਨਾਂ ਨੇ ਕੋਈ ਇਲਾਜ ਨਹੀਂ ਕਰਵਾਇਆ?
ਕੁਛ ਨਹੀਂ ਜੀ ਕਰਵਾਇਆ।
ਗਏ ਵੀ ਉਹ ਸਾਨੂੰ ਸਿਰਫ ਰਿਪੋਰਟ ਦੱਸ ਰਹੇ, ਉੱਥੇ ਕੋਈ ਰਾਣਾ ਹਸਪੀਟਲ ਵਗੈਰਾ ਉਹਦੀ ਰਿਪੋਰਟ ਦੱਸ ਰਹੇ 4 ਵਜੇ, ਉਹ ਨੋਰਮਲ ਦੱਸ ਰਹੇ, ਜਦ ਕਿ 12 ਵਜੇ ਦਾ ਰਿਪੋਰਟ ਖਾਧਾ। ਅਸੀਂ ਤਾਂ ਡਾਕਟਰ ਵਿਰੁੱਧ ਵੀ ਬੋਲਿਆ ਹੈ ਉੱਥੇ ਜਿੱਥੇ ਅਸੀਂ ਗਏ ਸੀ ਨਾਲਾਗੜ੍ਹ ਚੌਂਕੀ ਵਿੱਚ, ਡਾਕਟਰ ਵਿਰੁੱਧ ਵੀ ਬੋਲਿਆ ਹੈ ਕਿ ਜ਼ਹਿਰ ਖਾਣ ਦੇ ਬਾਵਜੂਦ ਵੀ ਉਹਦੀ ਰਿਪੋਰਟ ਨੋਰਮਲ ਆ ਰਹੀ ਹੈ। ਉੱਪਰ 'ਤੇ ਜਦੋਂ ਅਸੀਂ PGI ਗਏ ਤਾਂ ਸਾਡਾ ਰੈਫਰ ਸਾਡੇ ਕੋਲ ਬਿਲਕੁਲ ਨਹੀਂ ਰਿਹਾ।
ਚਾਵਾਂ ਨਾਲ ਭੈਣ ਵਿਆਹੀ ਸੀ।
ਮਤਲਬ ਭੈਣ ਨੂੰ ਵੀ ਸਾਡੇ ਨੂੰ ਬਹੁਤ ਖੁਸ਼ੀ ਸੀ, ਮਤਲਬ ਜੋ ਉਹਨਾਂ ਨੇ ਸਭ ਕੁਝ ਮੰਨਿਆ ਸਾਡੀ ਭੈਣ ਨੂੰ ਕਿ ਅਸੀਂ ਸਿੱਖੀ ਧਰਮ ਵੀ ਇਹਨੂੰ ਮਤਲਬ ਅਸੈਪਟ ਕਰੂੰਗੇ, ਅਸੀਂ ਸਿੱਖੀ ਧਰਮ ਵੀ ਦਾ। ਮਤਲਬ ਸਾਡੀ ਭੈਣ ਨੂੰ ਇੱਦਾਂ ਦਾ ਕਿ ਮੈਨੂੰ ਬਸ ਇਹੀ ਮਿਲਣਾ ਚਾਹੀਦਾ ਵੀ ਮੇਰੀ ਧਰਮ 'ਚ ਕੁਛ ਉਹ ਨਾ ਕਰਨ, ਕਿਉਂਕਿ ਅਸੀਂ ਉਹਨੂੰ ਸਾਨੂੰ ਉਹਨੇ ਇੱਕ ਵਾਰ ਕਿਹਾ ਕਿ ਮੈਂ ਸਿੱਖ ਬਣਨਾ ਹੈ, ਅਸੀਂ ਉਹਨੂੰ ਮਜਬੂਰ ਨਹੀਂ ਕੀਤਾ ਕਿ ਠੀਕ ਹੈ ਤੇਰੀ ਜੋ ਇੱਛਾ ਹੈ ਮਨ ਦੀ ਉਹ ਕਰ।
ਆਪਣੀ ਭੈਣ ਨੂੰ ਆਪਣੀਆਂ ਅੱਖਾਂ ਸਾਹਮਣੇ ਗਵਾਉਣ ਦਾ ਦੁੱਖ ਕੀ ਹੁੰਦਾ ਹੈ, ਉਹਦਾ ਅਹਿਸਾਸ ਕੋਈ ਵੀ ਨਹੀਂ ਕਰ ਸਕਦਾ। ਨੇਹਾ ਦੇ ਤੜਫਣ ਵਾਲੀ ਵੀਡੀਓ ਉਸੇ ਦੇ ਭਰਾ ਨੇ ਬਣਾਈ, ਜਿਸ ਵਿੱਚ ਉਹ ਬੇਸੁੱਧ ਪਈ ਹੋਈ ਸੀ।
ਜਦੋਂ ਅਸੀਂ ਉੱਥੇ ਪਹੁੰਚੇ ਸਰ, ਮੈਂ ਉਸ ਟਾਈਮ ਦੀ ਵੀਡੀਓ ਰਿਕਾਰਡਿੰਗ ਵੀ ਕੀਤੀ ਹੋਈ, ਉਹ ਮੈਂ ਕੀਤੀ ਹੋਈ। ਜਦੋਂ ਮੇਰੀ ਭੈਣ ਬੈੱਡ 'ਤੇ ਲੰਬੀ ਪਈ ਹੋਈ, ਅੱਧੀਆਂ ਅੱਖਾਂ ਖੁੱਲ੍ਹੀਆਂ, ਅੱਧੀਆਂ ਬੰਦ, ਮਤਲਬ 90% ਡੈੱਡ ਸੀਗੀ ਸਰ। ਜਦੋਂ ਅਸੀਂ ਉਹਨੂੰ ਉੱਥੇ ਉਹਦੇ ਕਮਰੇ 'ਚ ਜਾ ਕੇ ਦੇਖਿਆ ਸਰ, ਮੈਨੂੰ ਤਾਂ ਇੱਦਾਂ ਲੱਗਿਆ ਵੀ ਉਹ ਮਰ ਚੁੱਕੀ ਹੈ। ਮੈਂ ਉਹਨੂੰ ਆਵਾਜ਼ ਲਗਾਉਂਦਾ ਕਿ ਨੇਹਾ ਉੱਠ, ਨੇਹਾ ਉੱਠ। ਉਹ ਵੀਡੀਓ 'ਚ ਵੀ ਰਿਕਾਰਡ ਹੋਈ ਵੀ ਆਵਾਜ਼, ਉਹ ਮੇਰੀ ਆਵਾਜ਼ ਹੈ। ਜਦੋਂ ਮੈਂ ਦੇਖਿਆ ਵੀ ਨੇਹਾ ਉੱਠ, ਉਹ ਕੁਛ ਨਹੀਂ ਬੋਲਦੀ, ਬਿਲਕੁਲ ਡੈੱਡ ਹੈ। ਉਹਨੂੰ ਹਿਲਾਇਆ, ਉਹ ਨਹੀਂ ਕੁਛ ਵੀ ਬੋਲੀ, ਨਾ ਹੀ ਉਹ ਕੀਤਾ। ਫਿਰ ਮੈਂ ਉਹਨੂੰ ਥੋੜ੍ਹਾ ਜਿਹਾ ਦਬਾਇਆ, ਉਹਨੇ ਨਾ ਇੱਕ ਵਾਰ ਅੱਖਾਂ ਝਮੱਕੀਆਂ। ਮੈਂ ਇਹਨਾਂ ਨੂੰ ਕਿਹਾ ਕਿ ਉਹਦੇ ਕੁਛ ਸਾਹ ਬਾਕੀ ਹੈ। ਮੈਂ ਆਪਣੇ ਪਰਿਵਾਰ ਜਿਹੜਾ ਮੇਰੇ ਨਾਲ ਗਿਆ ਸੀ, ਅਸੀਂ ਉਹਨੂੰ ਚੱਕ ਕੇ ਗੱਡੀ 'ਚ ਪਾ ਕੇ ਜਲਦੀ ਤੋਂ ਜਲਦੀ ਪਰਮਾਰ ਹੋਸਪਿਟਲ ਐਡਮਿਟ ਕਰਵਾਇਆ ਭੈਣ ਨੂੰ। ਜਦੋਂ ਅਸੀਂ ਉੱਥੇ ਪਹੁੰਚੇ, ਉਹਨਾਂ ਨੇ ਕਿਹਾ, ਜੋ ਵੀ ਉੱਥੇ ਡਾਕਟਰ ਸੀਗੇ, ਕਹਿੰਦੇ ਕਿ ਇਹਦੀ ਹਾਲਤ ਬਹੁਤ ਖਰਾਬ ਹੈ, ਇਹਨੂੰ ਬਹੁਤ ਜ਼ਿਆਦਾ ਮਾਤਰਾ 'ਚ ਜ਼ਹਿਰ ਦਿੱਤਾ ਗਿਆ। ਫਿਰ ਉਹਨਾਂ ਨੇ ਸਾਨੂੰ PGI refer ਕਰਤਾ। ਉਹ ਕਹਿੰਦੇ ਤੁਹਾਨੂੰ PGI refer ਕਰਨ ਲੱਗੇ ਹਾਂ, ਤੁਹਾਡੀ ਭੈਣ ਦੀ ਹਾਲਤ ਬਹੁਤ ਖਰਾਬ ਹੈ ਕਿ ਇਹਨੇ ਨਹੀਂ ਬਚਣਾ। ਉਹਨਾਂ ਨੇ ਸਾਨੂੰ ਇੰਨਾ ਕੁਛ ਕਿਹਾ। ਉਹਨਾਂ ਨੇ ਸਾਡੇ ਨਾਲ ਡਾਕਟਰ ਭੇਜਿਆ ਐਂਬੂਲੈਂਸ 'ਚ, ਸਾਨੂੰ PGI refer ਕਰਤਾ। ਜਦੋਂ ਅਸੀਂ PGI ਪਹੁੰਚੇ, ਉੱਥੇ ਭੈਣ ਨੂੰ ਐਡਮਿਟ ਕਰਵਾਇਆ ਅਤੇ ਡਾਕਟਰਾਂ ਨੇ ਕਿਹਾ ਕਿ ਇਹਦਾ ਜਿਹੜਾ ਪੁਆਇਜ਼ਨ, ਇਹਨੂੰ ਮਤਲਬ ਪੁਆਇਜ਼ਨ ਖਿਲਾਇਆ ਗਿਆ ਕਿ ਉਹ ਬਹੁਤ ਜ਼ਿਆਦਾ ਮਾਤਰਾ 'ਚ ਖਿਲਾਇਆ ਗਿਆ। ਮਤਲਬ ਸਾਨੂੰ ਮਤਲਬ ਇਹ ਹੁੰਦਾ ਕਿ ਜੇ ਸਾਡੀ ਭੈਣ ਆਪ ਪੁਆਇਜ਼ਨ ਖਾਂਦੀ ਤਾਂ ਉਹਨਾਂ ਨੇ ਸਾਨੂੰ ਜ਼ਰੂਰ ਦੱਸਣਾ ਸੀ। ਜੋ ਉਹਨਾਂ ਨੇ ਸਾਨੂੰ ਰਿਪੋਰਟਾਂ ਦਿੱਤੀਆਂ, ਉਹ 18 ਤਰੀਕ 2 ਵਜੇ ਦੀਆਂ ਰਿਪੋਰਟਾਂ ਸੀਗੀਆਂ। ਮਤਲਬ ਤੁਸੀਂ ਇੱਦਾਂ ਮੰਨ ਲਓ ਕਿ ਉਹਨੇ ਲਗਭਗ 12 ਕੁ ਵਜੇ ਦੇ ਕਰੀਬ ਉਹਨੇ ਮਤਲਬ ਉਹਨੂੰ ਖਵਾਇਆ ਗਿਆ ਤਾਂ ਹਾਂ, 18 ਤਰੀਕ 12 ਵਜੇ ਤਾਂ ਹੀ ਮਤਲਬ 2 ਵਜੇ ਰਿਪੋਰਟਾਂ ਹੋਈਆਂ, ਕਿਉਂਕਿ ਇਲਾਜ ਨੂੰ ਵੀ ਟਾਈਮ ਲੱਗਦਾ, ਹੋਸਪਿਟਲ ਪਹੁੰਚਾਉਣ ਨੂੰ ਵੀ ਟਾਈਮ ਲੱਗਦਾ ਹੈ ਨਾ।
18 ਤਰੀਕ 12 ਵਜੇ।
ਮਤਲਬ 19 ਤਰੀਕ ਰਾਤ ਨੂੰ 8:30 ਵਜੇ ਦੇ ਕਰੀਬ ਉਹਨਾਂ ਦਾ ਫੋਨ ਆਉਂਦਾ ਕਿ ਚਾਚਾ ਜੀ ਨੂੰ, ਉਹ ਵੀ ਉਹਨਾਂ ਨੇ ਨਹੀਂ ਕੀਤਾ, ਉਹਨਾਂ ਦੇ ਮਤਲਬ ਗੁਆਂਢੀ ਸੀਗੇ, ਮਤਲਬ ਤਾਏ ਚਾਚਿਆਂ 'ਚੋਂ, ਉਹਨਾਂ ਨੇ ਤਾਏ ਜੀ ਨੇ ਉਹਨਾਂ ਦੇ ਨਾਲ ਫੋਨ ਕੀਤਾ ਚਾਚਾ ਜੀ ਨੂੰ ਕਿ ਆਪਣੀ ਕੁੜੀ ਨੂੰ ਲੈ ਜਾਓ। ਹਾਂ, ਮਤਲਬ ਸਾਨੂੰ 36 ਘੰਟੇ ਬਾਅਦ ਪਤਾ ਲੱਗਦਾ, ਮਤਲਬ 36 ਘੰਟੇ ਬਾਅਦ ਦੱਸਿਆ ਉਹਨਾਂ ਨੇ ਵੀ ਤੁਸੀਂ ਆਪਣੀ ਕੁੜੀ ਨੂੰ ਲੈ ਜਾਓ। ਜੇਕਰ ਉਹ ਮਤਲਬ ਭੈਣ ਨੇ ਆਪ ਖਾਧਾ ਹੁੰਦਾ ਤਾਂ ਉਹਨੇ ਸਾਨੂੰ 18 ਤਰੀਕ ਨੂੰ ਹੀ ਦੱਸਣਾ ਸੀਗਾ, ਸ਼ਾਮ ਤੱਕ ਦੱਸਣਾ ਸੀਗਾ, 19 ਤਰੀਕ ਸਵੇਰ ਤੱਕ ਦੱਸਦੇ ਸੀਗੇ ਉਹ, ਜੇ ਉਹ ਸੱਚੇ ਹੁੰਦੇ। ਜਦ ਉਹਨਾਂ ਨੇ ਆਪ ਖਿਲਾਇਆ, ਉਹਨੇ ਤਾਂ ਹੀ ਨਹੀਂ ਸਾਨੂੰ ਦੱਸਿਆ। ਜਦ ਸਾਡੀ ਭੈਣ ਦੀਆਂ ਅੱਖਾਂ ਖੜ੍ਹ ਗਈਆਂ, ਸਵਾਸ ਬੰਦ ਹੋਣੇ ਵਾਲੇ ਸੀਗੇ, ਉਹਨਾਂ ਨੂੰ ਪਤਾ ਇਹਨੇ ਮਰ ਜਾਣਾ, ਤਾਂ ਉਹਨਾਂ ਨੇ ਸਾਨੂੰ ਫੋਨ ਕੀਤਾ, ਉਹ ਵੀ ਰਾਤ ਨੂੰ, ਹਾਂ ਵੀ ਦੱਸ ਨਾ ਪਾਵੇ ਕੁਛ ਇਹ।
ਵੀ ਦੱਸ ਨਾ ਪਾਵੇ ਕੁਛ।
ਉਹ ਸਰ ਸਾਨੂੰ ਪਤਾ ਅਸੀਂ ਕਿਵੇਂ ਉਹਨੂੰ ਹੋਸਪਿਟਲ ਲੈ ਕੇ ਗਏ, ਕਿਵੇਂ ਮੈਂ ਗੱਡੀ ਚਲਾਈ, ਉਹ ਮੈਨੂੰ ਪਤਾ ਜਾਂ ਰੱਬ ਨੂੰ ਪਤਾ। ਸਾਡੀ ਭੈਣ ਕਿਵੇਂ ਤੜਫਦੀ ਸੀਗੀ, ਉਹ ਜਾਂ ਸਾਡੀ ਭੈਣ ਨੂੰ ਪਤਾ ਜਾਂ ਸਾਨੂੰ ਪਤਾ ਸਰ।
ਇਹ ਘਟਨਾ ਇੰਨੀ ਦੁਖਦਾਈ ਹੈ ਕਿ ਹਰ ਇੱਕ ਦੀ ਅੱਖ ਨਮ ਹੈ। ਇੱਥੋਂ ਤੱਕ ਕਿ ਨੇਹਾ ਦਾ ਵਕੀਲ ਵੀ ਆਪਣੇ ਹੰਝੂ ਨਹੀਂ ਰੋਕ ਪਾ ਰਿਹਾ। ਨੇਹਾ ਦੇ ਇਨਸਾਫ ਲਈ ਧਰਨਾ ਲਾਉਣਾ ਪਿਆ। ਹੁਣ ਨੇਹਾ ਦਾ ਇਨਸਾਫ ਕਿੱਥੇ ਖੜਾ ਹੈ, ਉਸ ਦੇ ਵਕੀਲ ਤੋਂ ਸੁਣਦੇ ਹਾਂ।
ਨੇਹਾ ਦਾ ਪਿੰਡ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੇ 2 ਔਰ 3 ਕਿਲੋਮੀਟਰ ਤੇ ਦੂਰ ਪਿੰਡ ਝਿੰਜੜੀ ਹੈ। ਔਰ 5 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀਗਾ ਪਿੰਡ ਨਾਲਾ, ਤਹਿਸੀਲ ਨਾਲਾਗੜ੍ਹ ਦੇ ਵਿੱਚ ਹਿਮਾਚਲ 'ਚ ਪਿੰਡ ਹੈ। ਔਰ ਜੋ ਮਾੜਾ ਹੋਇਆ, ਜੋ ਪਰਿਵਾਰ ਨਾਲ ਹੋਇਆ, ਬੜਾ ਮਾੜਾ ਹੈ। ਮਤਲਬ ਅਸੀਂ ਵੀ ਇਮੋਸ਼ਨਲ। ਔਰ ਇਨਸਾਫ ਲੈਣ ਵਾਸਤੇ ਜੇਕਰ ਡੈੱਡ ਬੋਡੀਆਂ ਸੜਕਾਂ ਪਰ ਰੱਖਣੀਆਂ ਹੋਵੇ, ਕਿੱਧਰ ਜਾ ਰਹੇ ਇਨਸਾਨ, ਹੈ ਨਾ? ਔਰ ਮੈਂ ਤਾਂ ਲਗਭਗ 4-5 ਮੈਂ ਕੇਸ ਦੇਖ ਲਏ, ਇਹ ਇੱਕ ਨੇਹਾ ਨਹੀਂ। ਥੋੜ੍ਹੇ ਦਿਨ 6 ਮਹੀਨੇ ਪਹਿਲਾਂ ਇੱਕ ਅਨੰਦਪੁਰ 'ਚ ਇੱਕ ਪਿੰਡ ਸੀਗਾ, ਉਹਦਾ ਕੇਸ ਮੈਂ ਲੜਿਆ। ਅਤੇ ਜੋ ਜਿਹੜਾ ਸਾਡਾ ਐਕਚੁਅਲੀ ਪਰਿਵਾਰ ਦੀ ਮੰਗ ਸੀਗੀ ਕਿ 6 ਜਣੇ ਪਰਿਵਾਰ 'ਚ ਸੀਗੇ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਅਰੈਸਟ ਡੈੱਡ ਬੋਡੀ ਉਦੋਂ ਹੀ ਚੁੱਕੀ ਸੀ ਅਸੀਂ ਜਦੋਂ ਸਾਰੇ ਅਰੈਸਟ ਹੋਏ ਆ। ਅਤੇ 302 ਦਾ ਪਰਚਾ ਅੱਜ ਕੱਲ੍ਹ BNS 103 ਦੇ ਵਿੱਚ ਹੋ ਗਿਆ, ਸਾਰੇ ਅਰੈਸਟ ਹੈ। ਪਰ ਅਸੀਂ ਇਹ ਚਾਹੁੰਦੇ ਕਿ ਅੱਜ ਇਸ ਨੇਹਾ ਦੇ ਨਾਲ ਹੋਇਆ, ਹੈ ਨਾ, ਹੋਰ ਕੀ ਕੋਈ ਨੇਹਾ ਜਿਹੜੀ ਉਹ ਦਾਜ ਦੀ ਬਲੀ ਨਾ ਚੜ੍ਹੇ। ਇਹ ਲੜਾਈ ਹੈ। ਹੁਣ ਜੋ ਇਸ ਪਰਿਵਾਰ ਨਾਲ ਹੋ ਗਿਆ ਸੋ ਹੋ ਗਿਆ, ਪਰ ਅੱਗੇ ਕੋਈ ਨਾ ਆਵੇ, ਹੈ ਨਾ, ਅੱਗੇ ਕਿਸੇ ਪਰਿਵਾਰ ਨਾਲ ਨਾ ਹੋਵੇ।
ਤੇ ਜਿੱਥੇ ਤੱਕ ਹੋ ਸਕਿਆ ਪਰਿਵਾਰ ਨੂੰ ਇਨਸਾਫ ਦੀ ਜਿਹੜੀ ਲੜਾਈ ਉਹ ਲੜਨਗੇ।
ਗੱਲ ਆ ਵਾ, ਜਦੋਂ ਨੇਹਾ ਦੀ ਵੀਡੀਓਜ਼ ਵਾਇਰਲ ਹੋ ਰਹੀਆਂ ਨਾ, ਤਾਂ ਹਰ ਕੋਈ ਉਹਨੂੰ ਆਪਣੀ ਧੀ ਸਮਝ ਰਿਹਾ। ਹਰ ਕੋਈ ਵੀਡੀਓ ਤਾਂ ਵਾਇਰਲ ਹੋਈ, ਹਰ ਕੋਈ ਲਿਖ ਰਿਹਾ ਵੀ ਲੋਕੀ ਧੀਆਂ ਨੂੰ ਕਿੱਦਾਂ ਚਾਅ ਨਾਲ ਵਿਆਹੁੰਦੇ ਆ, ਕੋਈ ਨਹੀਂ ਚਾਹੁੰਦਾ ਇਹ ਸਭ ਕੁਝ ਹੋਵੇ। ਕਿੰਨੀ ਕਿੰਨੀ ਖੁਸ਼ ਨਜ਼ਰ ਆ ਰਹੀ,
ਔਰ ਤੁਸੀਂ ਇਹ ਦੇਖੋ, 5 ਮਹੀਨੇ ਪਹਿਲਾਂ ਵਿਆਹ ਹੋਇਆ ਹੈ ਨਾ, 5 ਮਹੀਨੇ 'ਚ ਤਾਂ ਸ਼ੌਂਕ ਨਹੀਂ ਪੂਰੇ ਹੁੰਦੇ, ਹੈ ਨਾ। ਔਰ ਉਹ ਕੁੜੀ ਨੂੰ ਤੁਸੀਂ ਜ਼ਹਿਰ ਦੇ ਕੇ ਮਾਰ ਰਹੇ ਹੋ, ਔਰ ਪਰਿਵਾਰ ਨੂੰ ਕਦੋਂ ਦੱਸ ਰਹੇ? 2 ਦਿਨ ਬਾਅਦ। ਔਰ ਤੁਸੀਂ ਹੋਸਪਿਟਲ ਤੱਕ ਨਹੀਂ ਜਾਂਦੇ, ਹੈ ਨਾ। ਅਸੀਂ ਜਦੋਂ ਵਿਆਹ ਕਰਦੇ ਆਪਣੀ ਕਿਸੇ ਵੀ, ਅਸੀਂ ਉਸ ਟਾਈਮ ਇਹ ਕਹਿੰਦੇ ਅਸੀਂ ਇਹਨੂੰ ਬਹੂ ਬਣਾ ਕੇ ਨਹੀਂ ਲੈ ਕੇ ਆਵਾਂਗੇ, ਹੈ ਨਾ, ਇੱਕ ਕੁੜੀ ਬਣਾ ਕੇ ਲੈ ਕੇ ਆਵਾਂਗੇ। ਇਨਸਾਨੀਅਤ ਹੈ ਜਿਹੜੀ ਸ਼ਰਮਸਾਰ ਹੈ।
ਪੂਰੀ ਸ਼ਰਮਸਾਰ ਹੋਈ ਆ ਵੀ ਅਸਲ ਦੇ ਵਿੱਚ ਕੀ ਮਤਲਬ ਵਿਆਹ ਤਾਂ ਅਜੇ ਹੋਇਆ, ਮਤਲਬ ਬੰਦੇ ਨੂੰ ਸਮਝਦਿਆਂ ਸਮਝਦਿਆਂ ਹੀ ਸਮਾਂ ਲੱਗ ਜਾਂਦਾ। 5 ਮਹੀਨਿਆਂ ਦੇ ਵਿੱਚ ਵਿਚਾਰੀ ਕੁੜੀ ਨੇ ਕੀ ਕਰ ਦਿੱਤਾ ਜਿਹੜਾ ਇਹਨਾਂ ਨੇ, ਤੇ ਉੱਤੋਂ ਦੱਸਦੇ ਵੀ ਨਹੀਂ ਪਏ ਵੀ ਇਹ ਕਹਿੰਦੇ ਵੀ 35 36 ਘੰਟਿਆਂ ਬਾਅਦ ਸਾਨੂੰ ਦੱਸਿਆ,
ਔਰ ਹਾਂ, 35-36 ਘੰਟੇ ਬਾਅਦ ਦੱਸਿਆ। ਉਸ ਤੋਂ ਬਾਅਦ ਕੁੜੀ ਦੀ ਜਿਹੜੀ ਬੋਡੀ 'ਚੋਂ ਜ਼ਹਿਰ ਨਿਕਲਿਆ, ਉਹ ਅਰਾਊਂਡ ਬੋਤਲ ਡੇਢ ਬੋਤਲ ਦੇ ਅਰਾਊਂਡ ਨਿਕਲੀ ਹੈ। ਪੀਜੀਆਈ ਦੇ ਵਿੱਚ ਕੋਈ ਲੜਕੇ ਦੇ ਪਰਿਵਾਰ ਕੋਈ ਨਹੀਂ ਪੁੱਜਿਆ, ਹੈ ਨਾ। ਉਸ ਤੋਂ ਬਾਅਦ ਇਹਨਾਂ ਨੂੰ ਧਮਕੀ ਦਿੰਦੇ, ਜੋ ਕਰਨਾ ਤੁਸੀਂ ਕਰ ਲਓ।
ਧਮਕੀ ਦਿੱਤੀ ਗਈ।
ਹਾਂ, ਜਦੋਂ ਥਾਣੇ ਦੇ ਵਿੱਚ ਸੀਗੇ, ਹੈ ਨਾ, ਉਸ ਟਾਈਮ ਧਮਕੀ ਦਿੱਤੀ ਹੈ। ਪਰ ਚਲੋ ਇਸ ਨੇਹਾ ਨਾਲ ਹੋ ਗਿਆ। ਅਸੀਂ ਤਾਂ ਲੜਾਈ ਸਾਡੀ ਤਾਂ ਇਹ ਹੈ ਕਿ ਕਿਸੇ ਹੋਰ ਨਾਲ ਨਾ ਹੋਵੇ। ਮੇਰੇ ਕੋਲ ਲਗਭਗ 3-4 ਕੇਸ ਹੋਣੇ ਆਪਣੇ ਲੋਕਲ, ਜਿਹੜੇ ਡੋਰੀ ਡੈਥ ਜਿਨ੍ਹਾਂ ਦੀ ਹੋਈ ਹੈ। ਇਸ ਲਈ ਸਾਤੋਂ ਵੀ ਚੱਲ ਨਹੀਂ ਹੁੰਦਾ।
ਜਦੋਂ ਇਹ ਇੱਥੇ ਗਏ ਨੇ ਤਾਂ ਕਹਿੰਦੇ ਵੀ ਸਾਨੂੰ ਤਾਂ ਐ ਕਰਦੇ ਪਏ ਸੀ ਜਿਵੇਂ ਅਸੀਂ ਕੋਈ ਗੁਨਾਹ ਕੀਤਾ ਹੋਵੇ। ਕੁੜੀ ਦੀ ਬੋਡੀ ਨੂੰ ਲਿਜਾਣ ਦੇ ਰਹੇ ਸੀਗੇ,
ਔਰ ਹੁਣ ਤੁਸੀਂ ਇਹ ਦੇਖ ਲਓ ਕਿ ਇਨਸਾਫ ਜੇ ਲੈਣਾ ਹੋਵੇ, ਹੈ ਨਾ, ਸਾਨੂੰ ਸੜਕਾਂ ਪਰ ਆਉਣਾ ਪੈਂਦਾ। ਸਰਕਾਰਾਂ ਕਿੱਥੇ ਹੈ? ਸਰਕਾਰਾਂ ਦੇ ਬੰਦੇ ਕਿੱਥੇ ਹੈ? ਕੋਈ ਨਹੀਂ ਖੜਦਾ, ਹੈ ਨਾ। ਹੁਣ ਸਾਰੇ ਨਾਣਾ ਅਫਸੋਸ ਕਰਕੇ ਚਲੇ ਜਾਣਾ, ਪਰ ਗੱਲ ਤਾਂ ਇਹ ਹੈ ਕਿ ਅਸੀਂ ਇਨਸਾਫ ਲੈਣ ਲਈ ਜਾਈਏ ਕਿਹਦੇ ਕੋਲ?
ਕੁੜੀ ਦੀ ਬੋਡੀ ਨੂੰ ਵੀ ਰੱਖਣਾ ਪਿਆ ਇਦਾਂ ਹੀ ਤੁਸੀਂ ਕਹਿ ਰਹੇ ਹੋ।
ਅਸੀਂ ਸੜਕ 'ਤੇ ਉਹ 3 ਘੰਟੇ 4 ਘੰਟੇ ਰਹੀ ਤਾਂ ਜਾ ਕੇ ਇਨਸਾਫ ਮਿਲਿਆ।
4 ਘੰਟੇ ਸੜਕ ਤੇ।
ਹਾਂ, ਸੜਕ 'ਤੇ ਰਹੀ ਹੈ ਇੱਥੇ ਨਾਲਾਗੜ੍ਹ ਪੁਲਿਸ ਸਟੇਸ਼ਨ ਦੇ ਬਾਹਰ। ਅਸੀਂ ਪੂਰਾ ਟਾਈਮ ਜਦੋਂ ਤੱਕ ਇਨਸਾਫ ਨਹੀਂ ਮਿਲਿਆ, ਅਸੀਂ ਨਾਲ ਸੀਗੇ। ਅਤੇ ਇਹ ਬੜੀ ਮਤਲਬ ਕਿ ਅੱਜ ਵੀ ਜਿਹੜਾ ਕਾਨੂੰਨ ਹੈ ਇਹ ਸਿਰਫ ਅਮੀਰਾਂ ਵਾਸਤੇ ਹੀ ਹੈ। ਜੇ ਅਸੀਂ ਗਰੀਬਾਂ ਦੀ ਗੱਲ ਕਰੀਏ ਤਾਂ ਅੱਜ ਦੀ ਡੇਟ 'ਚ ਮੈਂ ਬਤੌਰ ਵਕੀਲ ਹੋਣ ਦੇ ਨਾਤੇ ਕਹਿੰਦਾ, ਅੱਜ ਦੀ ਡੇਟ 'ਚ ਵੀ ਗਰੀਬਾਂ ਵਾਸਤੇ ਕਾਨੂੰਨ
ਇਹ ਹਿਮਾਚਲ ਦੇ ਵਿੱਚ ਪੈਂਦਾ ਜਿੱਥੇ
ਹਿਮਾਚਲ ਦੇ ਵਿੱਚ ਪਰਚਾ ਹੋਇਆ ਅਤੇ ਹੁਣ ਇਸ ਟਾਈਮ ਸਾਰੇ ਬੰਦੇ ਅਰੈਸਟ ਹੈ ਜੇਲ੍ਹ 'ਚ ਇਸ ਟਾਈਮ ਸਾਰੇ।
ਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਜਿੱਥੇ ਪਰਿਵਾਰ, ਮਤਲਬ ਉਹਨਾਂ ਦੇ ਸਾਰੇ ਪਰਿਵਾਰ ਨੇ ਟੌਰਚਰ ਕੀਤਾ, ਕੁਛ ਇੱਦਾਂ ਦੀਆਂ ਗੱਲਾਂ ਵੀ।
ਦੇਖੋ, ਕੁੜੀ ਨੇ ਅੰਮ੍ਰਿਤ ਸੀਗਾ ਛਕਿਆ ਹੋਇਆ। ਮੈਂ ਜਿਹੜਾ ਲੜਕੀ ਦਾ ਭਰਾ, ਮੈਂ ਉਹਦੇ ਚੈਟ ਵੀ ਪੜ੍ਹ ਰਿਹਾ ਸੀ, ਉਹਦੇ 'ਚ ਲਿਖਿਆ ਸੀ ਵਿਆਹ ਤੋਂ ਪਹਿਲਾਂ ਕਿ ਇਹ ਸਾਨੂੰ ਫੋਰਸ ਕਰ ਰਹੇ ਕਿ ਅਸੀਂ ਆਨੰਦ ਕਾਰਜ ਨਹੀਂ ਕਰਨਾ, ਲਾਵਾਂ ਫੇਰੇ ਲੈਣੇ। ਔਰ ਮੁੰਡੇ ਨਾਲ ਟੋਟਲ ਹਾਂ, ਅਗਨੀ ਦੇ ਔਰ ਮੁੰਡੇ ਨਾਲ ਟੋਟਲ ਡਿਨਾਈ ਕੀਤਾ ਭਰਾ ਨੇ ਕਿ ਮਨਾ ਕਰ ਦਿਓ ਤੁਸੀਂ।
ਅਗਨੀ ਦੇ ਨਾਲ ਫੇਰੇ ਲੈਣੇ, ਅਗਨੀ ਦੇ ਫੇਰੇ
ਚਲੋ ਫਿਰ ਵੀ ਜਦੋਂ ਦੋ ਰਿਸ਼ਤੇਦਾਰ ਵਿੱਚ ਪੈਂਦੇ ਆ, ਗੱਲਾਂ ਹੁੰਦੀਆਂ, ਮਤਲਬ ਵਿਆਹ ਤੋਂ ਪਹਿਲਾਂ ਹੀ ਜਦੋਂ ਟਰਮ ਐਂਡ ਕੰਡੀਸ਼ਨ ਆ ਜਾਂਦੀ ਆ, ਉਹ ਵੈਸੇ ਹੀ ਰਿਸ਼ਤਾ ਕਾਮਯਾਬ ਨਹੀਂ ਹੁੰਦਾ, ਹੈ ਨਾ। ਲੜਕੀ ਨੂੰ ਜਿਹਨੇ ਅੰਮ੍ਰਿਤ ਛਕਿਆ ਹੋਇਆ, ਉਹਦੇ ਕੰਕਾਰ ਲਾਹ ਕੇ ਰੱਖ ਦੇਣੇ, ਉਹਨੂੰ ਕਹਿਣਾ ਤੂੰ ਮੀਟ ਬਣਾ, ਤੂੰ ਆਂਡੇ ਬਣਾ, ਇਹ ਸਾਡੇ ਧਰਮ 'ਚ ਇਹ ਨਹੀਂ ਹੈ, ਇਹ ਗੱਲਾਂ ਨਹੀਂ ਹੈ। ਪਰ ਉਹੀ ਕੁੜੀ ਫਿਰ ਵੀ ਕੁੜੀ ਨੇ ਦੇਖੋ ਆਪਣੇ ਮਾਂ ਪਿਓ ਨੂੰ ਨਹੀਂ ਦੱਸਿਆ। ਕਿਉਂ ਨਹੀਂ ਦੱਸਿਆ? ਕਿ ਘਰ ਨਾ ਟੁੱਟ ਜਾਵੇ।
ਘਰ ਨਾਲ।
ਹਾਂ, ਹੈ ਨਾ। ਕੁੜੀ ਔਰ ਅੱਜ ਵੀ ਉਹਦੀ ਵੀਡੀਓ ਦੇਖੋ, ਇੱਕ ਬੋਲਦੀ ਪਈ ਕਿ ਮੈਂ ਪਿੱਛੇ ਬਹਿ ਜੂੰਗੀ ਹਾਂ।
ਮੈਂ ਉਹਦੀ ਗੱਲ ਨਹੀਂ, ਗੱਲ ਕੋਟ ਨਹੀਂ ਕਰਦਾ ਪਿਆ ਸੀ, ਚਲੋ ਵੀ ਬੜੀ ਖੁਸ਼ ਸੀ ਵੀ ਇੰਸਟਾਗ੍ਰਾਮ ਨੂੰ ਲੈ ਕੇ ਗੱਲ ਹੋ ਰਹੀ ਸੀ।
ਹਾਂ, ਇੰਸਟਾਗ੍ਰਾਮ, ਹਾਂ
ਹਾਂ, ਪਰ ਐਂ ਲੱਗਦਾ ਨਾ ਵੀ ਉਹਦੇ ਮਨ 'ਚ ਸੁਪਨੇ ਹੀ ਬੜੇ ਸੀ ਵੀ ਮੇਰਾ ਘਰ ਵਾਲਾ ਕਿੰਨਾ ਵਧੀਆ ਹੋਏਗਾ, ਮੈਨੂੰ ਕਿੰਨਾ ਖੁਸ਼ ਰੱਖੇਗਾ, ਮੈਨੂੰ ਰਾਣੀਆਂ ਵਾਂਗ ਰੱਖੇਗਾ।
ਸਭ ਮੈਂ ਉਹੀ ਹੈ, ਮੈਂ ਵੀ ਜਦੋਂ ਮੈਂ ਵੀਡੀਓ ਦੇਖ ਰਿਹਾ ਸੀ, ਮੈਨੂੰ ਫੀਲ ਹੋਇਆ ਕਿ ਮੈਂ ਕਿਹਾ ਯਾਰ, ਜਿਹੜੀ 5 ਮਹੀਨੇ ਪਹਿਲਾਂ ਇੰਨਾ ਖੁਸ਼ ਸੀਗੀ, ਉਹਨੂੰ ਆਪਣੇ ਘਰ ਵਾਲੇ ਪਰ ਇੰਨਾ ਵਿਸ਼ਵਾਸ ਥਾ, ਹੈ ਨਾ, ਉਹ ਅੱਜ 5 ਮਹੀਨੇ ਬਾਅਦ ਉਹਨੂੰ ਕੀ ਹੋ ਗਿਆ ਕਿ ਉਹਨੂੰ ਜ਼ਹਿਰ ਪਿਲਾਉਣਾ ਪੈ ਗਿਆ ਉਹਨੂੰ। ਅਤੇ ਚਲੋ ਇਹ ਹੈ ਕਿ ਜ਼ਿੰਦਗੀ ਹੈ ਜਿਹੜੀ ਇੱਕ ਕਹਿੰਦੇ ਦੀਵੇ ਦੀ ਲੋ ਵਾਂਗੂ ਹੈ, ਜਦੋਂ ਤੱਕ ਉਹਦੇ 'ਚ ਤੇਲ ਹੈ ਉਦੋਂ ਤੱਕ ਦੀਵੇ ਨਾਲ ਮਘਣਾ ਹੈ। ਉਹੀ ਜਦੋਂ ਤੱਕ ਸਾਡੇ ਸਾਹ ਹੈ, ਪਰ ਸਾਹ ਇਸ ਤਰ੍ਹਾਂ ਜਾਣੇ, ਹੈ ਨਾ, ਤੜਫ ਤੜਫ ਕੇ ਜਾਣੇ, ਉੱਥੇ ਦਿਲ 'ਚ ਨਾ ਰੋਸ ਆਉਂਦਾ ਉੱਥੇ।
ਤੁਹਾਨੂੰ ਲੱਗਦਾ, ਕਿਉਂਕਿ ਐਜ਼ ਏ ਐਡਵੋਕੇਟ ਤੁਸੀਂ ਬੜੇ ਕੇਸ ਦੇਖੇ ਹੋਣਗੇ, ਤੁਹਾਨੂੰ ਲੱਗਦਾ ਵੀ ਇਹ ਜ਼ਹਿਰ ਦਿੱਤਾ ਗਿਆ? ਕਿਉਂਕਿ ਪਰਿਵਾਰ ਵੀ ਕਹਿ ਰਿਹਾ ਬੋਡੀ 'ਤੇ ਵੀ ਕਾਫੀ ਨਿਸ਼ਾਨ ਨਜ਼ਰ ਆਏ ਆ ਉਹਨਾਂ ਨੂੰ।
ਨਹੀਂ, ਐਕਚੁਅਲੀ ਕੀ ਸੀਗਾ, ਮੈਂ ਹੁਣ ਮੈਨੂੰ ਜਦੋਂ ਦੱਸ ਰਹੇ ਸੀਗੇ, ਇਹਨੇ ਮੈਨੂੰ ਇਹ ਦੱਸਿਆ ਕਿ ਜਦੋਂ PGI ਦੇ ਵਿੱਚ ਗਏ ਆ, PGI ਵਾਲੇ ਨੇ ਕਿਹਾ ਕਿ ਇਹ ਸਾਨੂੰ ਦੱਸੋ ਕਿ ਹੈ ਕੀ ਹੈ, ਖਿਲਾਇਆ ਕੀ ਹੈ। ਕੁੜੀ ਦੇ ਦੇਵਰ ਨੇ WhatsApp 'ਤੇ ਫੋਟੋ ਭੇਜੀ ਹੈ ਕਿ ਆਹ ਹੈ। ਮੈਂ ਇਹਨਾਂ ਨੂੰ ਕਿਹਾ ਕਿ ਉਹਦਾ ਸਕਰੀਨਸ਼ੋਟ ਸਾਂਭ ਕੇ ਰੱਖਿਓ, ਇਨ ਫਿਊਚਰ ਜਦੋਂ ਬੇਲ ਲਾਣੀ ਹੈ ਅਸੀਂ ਉੱਥੇ ਦਿਖਾਵਾਂਗੇ ਕਿ ਆਹ ਦੇਵਰ ਨੇ ਭੇਜਿਆ, ਉਹ ਪਾਰਟ ਆਫ ਐਵੀਡੈਂਸ ਆ ਉਹ ਵੀ। ਪਰ ਚਲੋ ਹੁਣ ਬੰਦੇ, ਹੁਣ ਪਰਿਵਾਰ ਦਾ ਅੱਜ ਪਰਿਵਾਰ ਉੱਜੜ ਗਿਆ, ਹੈ ਨਾ। ਜਿਨ੍ਹਾਂ ਦਾ ਇੱਕ ਛੋਟਾ ਬੱਚਾ, 24-25 ਸਾਲ ਕਿਆ ਉਮਰ ਹੁੰਦੀ, ਜਿਨ੍ਹਾਂ ਦਾ ਬੱਚਾ ਚੱਲ ਜਾਂਦਾ ਉਹਦਾ ਫਿਰ, ਹੈ ਨਾ, ਪਰਿਵਾਰ ਉਹ ਇੱਕ ਉੱਜੜੇ ਦੇ ਬਰਾਬਰ ਦਾ ਹੀ ਆ ਉਹ ਪਰਿਵਾਰ।
ਸੁਪਨੇ ਵੀ ਬੜੇ ਵੱਡੇ ਵੱਡੇ ਹੋਣੇ।
ਸੁਪਨੇ ਵੀ ਵੱਡੇ ਸੀਗੇ, ਵੀਡੀਓ 'ਚ ਤੁਸੀਂ ਦੇਖੋ ਕਿਵੇਂ ਖੁਸ਼ ਸੀਗੀ, ਹੈ ਨਾ। ਚਲੋ ਇਹ ਤਾਂ ਭਾਜੀ ਕਿਸਮਤ ਦੀਆਂ ਗੱਲਾਂ, ਜਿਹੜੀ ਸਾਡੀ ਲੜਾਈ ਹੈ, ਕਾਨੂੰਨੀ ਲੜਾਈ ਹੈ, ਉਹ ਅਸੀਂ ਲੜਾਂਗੇ ਪੂਰੀ, ਹੈ ਨਾ। ਇਸ ਨੇਹਾ ਨਾਲ ਹੋ ਗਿਆ, ਹੁਣ ਅਸੀਂ ਇਹ ਦੇਖੀਏ ਕਿ ਦੂਜੀ ਕੋਈ ਨੇਹਾ ਇਹਦਾ ਸ਼ਿਕਾਰ ਨਾ ਹੋਵੇ। ਦਾ
ਅਰੈਸਟ ਕੌਣ ਕੌਣ ਹੋਇਆ, ਕਿਹਦੀ ਕਿਹਦੀ ਪਈ ਹੈ ਉਹਨਾਂ ਦੇ, ਇਸ ਦੇ ਬਾਰੇ ਜਾਣੋ।
6-6 ਜਣਿਆਂ ਪਰ ਪਰਚਾ ਸੀਗਾ, ਦੋ ਭੈਣਾਂ ਏ, ਸੱਸ ਹੈ, ਸਹੁਰਾ ਏ, ਉਹ ਸੀਗਾ ਘਰ ਵਾਲਾ ਹੀ ਸੀਗਾ, ਇੱਕ ਚਾਚਾ ਸੀਗਾ, ਅਤੇ ਸਾਰੇ ਅਰੈਸਟ ਕਰ ਲਏ ਪੁਲਿਸ ਨੇ। ਹਾਂ, ਉਹ ਦੋ ਕੁੜੀਆਂ ਨੂੰ ਨਹੀਂ ਅਰੈਸਟ ਕਰਦੇ ਸੀਗੇ, ਉਹ ਉਦੋਂ ਹੋਈ ਹੈ ਜਦੋਂ ਡੈੱਡ ਬੋਡੀ ਹੈ ਜਿਹੜੀ ਉਹ ਸੜਕ 'ਤੇ ਰੱਖੀ ਹੈ।
ਕਹਿੰਦੇ ਪਰਿਵਾਰ ਇਹੀ ਕਹਿ ਰਿਹਾ ਵੀ ਭੈਣਾਂ ਦਾ ਵੀ ਬੜਾ ਵੱਡਾ ਹੱਥ ਸੀ।
ਦੇਖੋ, ਜੇ ਅਸੀਂ ਘਰ ਵਸਾਉਣਾ ਹੈ, ਅਸੀਂ ਵੀ ਦੇਖੋ ਸਾਰੇ ਮੈਰਿਡ ਹੈ, ਭੈਣਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਨਾ, ਇੱਕ ਸੱਸ ਦਾ, ਇੱਕ ਭੈਣਾਂ ਦਾ। ਜੇ ਸੱਸ ਭੈਣਾਂ ਮੈਰਿਡ ਸਿਸਟਰ ਜੇ ਘਰ ਦੇ ਵਿੱਚ ਇੰਟਰਫੇਅਰ ਕਰੂੰਗੀਆਂ, ਉਹ ਘਰ ਕਦੀ ਵੱਸਦਾ ਨਹੀਂ ਹੈ। ਸੱਸ ਜੇ ਭੈਣਾਂ ਨੂੰ ਸਾਰੀ ਗੱਲ ਆਪਣੀ ਕੁੜੀਆਂ ਨੂੰ ਦੱਸੂਗੀਆਂ, ਉਹ ਘਰ ਕਦੀ ਨਹੀਂ ਚੱਲਦਾ, ਕਦੀ ਵੱਸਦਾ ਨਹੀਂ ਹੈ। ਉਹੀ ਸ਼ਿਕਾਰ ਦੇਖੋ ਅੱਜ ਇਹ ਨੇਹਾ ਹੋਈ ਹੈ। ਅੱਜ ਮੈਂ ਸੱਸਾਂ ਨੂੰ ਵੀ ਕਹਿੰਦਾ ਕਿ ਤੁਸੀਂ ਮਾਵਾਂ ਵੀ ਹੈ, ਹੈ ਨਾ, ਅਤੇ ਉਹ ਤਾਂ ਪਰਾਈ ਧੀ ਹੈ, ਉਹਨੂੰ ਤਾਂ ਤੁਸੀਂ ਜਿੰਨਾ ਪਿਆਰ ਨਾਲ ਰੱਖ ਸਕਦੇ ਹੋ ਉਨਾ ਰੱਖੋ, ਹੈ ਨਾ। ਇਹ ਤਾਂ ਇਹ ਸਿੱਖਣ ਦੀ ਗੱਲ ਨਹੀਂ ਹੈ।
ਅੱਜ ਮੇਰੇ ਕੋਲ ਤਾਂ ਜਿਵੇਂ ਤੁਹਾਡੇ ਕੋਲ ਨਹੀਂ ਬੋਲਿਆ ਜਾ ਰਿਹਾ, ਅੱਜ ਮੇਰੇ ਕੋਲ ਵੀ ਨਹੀਂ ਬੋਲਿਆ ਜਾ ਰਿਹਾ। ਆ ਪਿੱਛੇ ਮਾਤਾ ਜੀ ਦੀ ਆਵਾਜ਼ ਸੁਣ ਕੇ ਨਾ ਬੜਾ, ਮਤਲਬ ਉਹਨਾਂ ਨੂੰ ਕੈਮਰੇ 'ਤੇ ਤਾਂ ਵੀ ਨਹੀਂ ਲਿਆ ਸਕਦੇ ਅਸੀਂ ਤਾਂ, ਪਰ ਉਹਨਾਂ ਦੀ ਆਵਾਜ਼ ਸੁਣ ਕੇ ਨਾ ਬੜਾ ਵੀ ਪਤਾ ਨਹੀਂ ਕਿੰਨਾ ਮਨ 'ਚ ਉਹਨਾਂ ਦੇ, ਜਿਹਦੀ ਧੀ ਚਲੀ ਗਈ, ਜਿਹਦਾ
ਬਿਲਕੁਲ
9 ਮਹੀਨੇ ਜਿਹਨੇ ਕੁੱਖ 'ਚ ਰੱਖਿਆ, ਫਿਰ ਵਿਆਹ ਕੀਤਾ, ਫਿਰ ਵੱਡੇ ਵੱਡੇ ਸੁਪਨੇ ਦੇਖੇ ਹੋਣਗੇ, ਪਤਾ ਨਹੀਂ ਅੱਗੇ ਹੋਰ ਕੀ ਸੋਚਿਆ ਹੈਗਾ ਵੀ ਘਰ ਕੁੜੀ ਨੂੰ ਜਿਹੜਾ ਵਿਆਹ ਤਾ। ਮਾਪੇ ਸਮਝਦੇ ਆ ਜਦੋਂ ਕੁੜੀ ਨੂੰ ਵਿਆਹ ਤਾ, ਮਤਲਬ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਸਾਰੀ ਜਮ੍ਹਾਂ ਪੂੰਜੀ ਉਸ 'ਤੇ ਲਾ ਦਿੰਦੇ ਆ।
ਉਹੀ ਗੱਲ ਹੈ, ਸਾਤੋਂ ਨਹੀਂ ਬੋਲ ਹੁੰਦੇ, ਅਸੀਂ ਤਾਂ ਵਕੀਲ ਹੈ, ਹੈ ਨਾ ਜੀ, ਸਾਤੋਂ ਨਹੀਂ ਬੋਲ ਹੋ ਰਿਹਾ ਜਦੋਂ ਮਾਂ ਦੇ ਹਾਲਾਤ ਦੇਖੇ ਹੈ। ਔਰ ਮੈਂ ਤਾਂ ਉਸ ਟਾਈਮ ਵੀ ਦੇਖੇ ਜਦੋਂ ਅਸੀਂ ਡੈੱਡ ਬੋਡੀ ਰੱਖੀ ਸੀ।
ਇਹੀ ਮਾਂ ਨੂੰ ਡੈੱਡ ਬੋਡੀ ਰੱਖਣਾ, ਆਪਣੇ ਬੱਚੇ ਦੀ ਡੈੱਡ ਬੋਡੀ ਰੱਖ ਕੇ ਉੱਥੇ ਬਹਿਣਾ ਪਿਆ, ਇਹੀ ਮਾਂ ਨੂੰ।
ਇਹੀ ਮਾਂ ਔਰ ਇਨਸਾਫ ਵਾਸਤੇ।
ਇਨਸਾਫ
ਚਲੋ, ਔਰ ਲਗਭਗ 4 ਘੰਟੇ ਦੇ ਆਸ-ਪਾਸ ਇਹੋ ਜਿਹੀ ਧੁੱਪ ਦੇ ਵਿੱਚ ਡੈੱਡ ਬੋਡੀ।
ਇਹੋ ਜਿਹੇ ਤੋਂ ਇਨਸਾਫ ਦੀ ਮੰਗ ਕੀਤੀ ਜਾ ਸਕਦੀ।
ਨਹੀਂ, ਅਸੀਂ ਦੇਖੋ, ਆਪਾਂ ਪਰਿਵਾਰ ਨਾਲ ਹੈ, ਜਿੱਥੇ ਤੱਕ ਹੋ ਸਕਿਆ ਮੈਂ ਇਹਨਾਂ ਨੂੰ ਕਹਿ ਤਾ ਜਦੋਂ ਬੇਲ ਵੀ ਲਾਉਂਗੇ ਆਪਾਂ ਹਾਈ ਕੋਰਟ ਤੱਕ ਜਾਵਾਂਗੇ, ਠੀਕ ਹੈ। ਹੋਰ ਮੈਂ ਲਗਭਗ 5-6 ਪਤਾ ਨਹੀਂ ਜਿੰਨੇ ਕੇਸ ਹੁੰਦੇ ਮੈਂ ਸਾਰੇ ਫ੍ਰੀ ਆਫ ਕੋਸਟ ਕਰਦਾ ਔਰ ਹਾਈ ਕੋਰਟ ਸ਼ਿਮਲਾ ਵੀ ਜਾਣਾ ਪਿਆ ਇਹਨਾਂ ਕਰਕੇ ਜਾਵਾਂਗੇ। ਮੈਂ ਵੱਧ ਤੋਂ ਵੱਧ ਇਹ ਕਰ ਸਕਦਾ, ਮੈਂ ਲੀਡਰ ਨਹੀਂ, ਮੈਂ ਕੁਛ ਨਹੀਂ ਹੈ, ਮੇਰੇ ਕੋਲ ਇਹ ਪਾਵਰ ਹੈ।
ਕਿਤੇ ਧੀਆਂ ਨਾਲ ਵਧੀਕੀ, ਕੈਸੀ ਸਾਜ਼ਿਸ਼ ਉਲੀਕੀ, ਕਿਤੇ ਜਾਂਦੀ ਵੇਖੋ ਅਰਥੀ ਉਹ ਦਾ'ਜ ਦੀ। ਖੁੱਲ੍ਹੀ ਅੱਖਾਂ ਨਾਲ ਸੁੱਤੇ ਲੋਕੋ ਜਾਗ ਪਵੋ, ਜੰਗ ਛਿੜ ਗਈ ਹੈ ਹੁਣ ਸਾਡੇ ਲਾਜ ਦੀ।
ਦਾ'ਜ ਦੀ ਬਲੀ ਚੜ੍ਹੀ ਨੇਹਾ ਦੀ ਕਹਾਣੀ ਸਾਡੇ ਸਮਾਜ ਦਾ ਚਿਹਰਾ ਨੰਗਾ ਕਰ ਰਹੀ ਹੈ। ਇਸ ਘਟਨਾ ਤੋਂ ਸੁਧਰੀਏ ਅਤੇ ਦਾ'ਜ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ ਤਾਂ ਕਿ ਭਵਿੱਖ ਵਿੱਚ ਕਦੇ ਵੀ ਨੇਹਾ ਮਰੇ ਨਾ, ਸਗੋਂ ਹੱਸਦੀ ਵਸਦੀ ਰਹੇ। ਚੰਡੀਗੜ੍ਹ ਤੋਂ ਪਵਨਪ੍ਰੀਤ ਕੌਰ, ਚੈਨਲ ਮਿੱਟੀ।